ਕਿਸਾਨ ਵੀਰੋ, ਆਹ ਜਿਹੜੀ ਫਸਲ ਤੁਸੀਂ ਦੇਖ ਰਹੇ ਹੋ, ਇਹਦੀ ਬਿਜਾਈ ਹੈਗੀ ਆ 15 ਤੋਂ 20 ਅਕਤੂਬਰ ਦੇ ਆਸ-ਪਾਸ ਔਰ ਅੱਜ ਤਾਰੀਖ ਹੈਗੀ ਆ 26 ਨਵੰਬਰ ਔਰ ਲਗਭਗ ਇਹ 50 ਕੁ ਦਿਨ ਦੀ ਬਣ ਗਈ ਗੱਲਬਾਤ। ਹੁਣ ਆਹ ਤੁਸੀਂ ਦੇਖੋ ਕਿ ਆਹ ਜਿਹੜਾ ਗੈਂਗ ਹੈਗਾ ਆ, ਇਹਨੂੰ ਧਿਆਨ ਨਾਲ ਦੇਖੋ। ਆਲੂ ਦੀ ਖੇਤੀ ਦੇ ਵਿੱਚ ਜਿਹਨੇ ਚੰਗਾ ਬੀਜ ਪੈਦਾ ਕਰਨਾ ਆ, ਉਹਨੂੰ ਘੱਟੋ ਘੱਟ ਤਿੰਨ ਵਾਰੀ ਰੋਗਿੰਗ। ਰੋਗਿੰਗ ਦਾ ਮਤਲਬ ਕੀ ਹੈਗਾ ਕਿ ਬਿਮਾਰ ਠਿਮਾਰ ਬੂਟੇ, ਯਾਨੀ ਵਾਇਰਸ ਵਾਲੇ ਪੌਦੇ, ਔਰ ਨਾਲ ਦੀ ਨਾਲ ਜੇ ਕੋਈ ਮਿਕਸਚਰ ਹੈਗਾ ਕਿਸੇ ਹੋਰ ਵੈਰਾਈਟੀ ਦਾ, ਕੋਈ ਰਲਾ ਹੈਗਾ, ਉਹਨੂੰ ਆਪਾਂ ਪੁੱਟਣਾ। ਔਰ ਪੁੱਟ ਕੇ ਜਿਵੇਂ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ, ਉਹਨੂੰ ਕਿਸੇ ਇਹੋ ਜਿਹੇ ਲਿਫਾਫੇ 'ਚ, ਕਿਸੇ ਬੋਰੀ 'ਚ, ਕਿਸੇ ਕੱਟੇ ਦੇ ਵਿੱਚ, ਕਿਸੇ ਝੋਲੀ 'ਚ ਪਾਈ ਜਾਣਾ ਕਿ ਉਹਨੂੰ ਤੁਸੀਂ ਬਾਹਰ ਲਿਜਾ ਕੇ ਇਸ ਤਰੀਕੇ ਨਾਲ ਉਹਨੂੰ ਰੱਖਦੇ ਜਾਓ, ਰੱਖਦੇ ਜਾਓ। ਔਰ ਜਦੋਂ ਤੁਹਾਡਾ ਇਹ ਕੰਮ ਪੂਰਾ ਹੋ ਗਿਆ ਤੇ ਮਿੱਟੀ ਦੇ ਵਿੱਚ ਟੋਆ ਪੁੱਟ ਕੇ ਉਹਦੇ ਵਿੱਚ ਇਹਨੂੰ ਨੱਪ ਦਿਓ, ਤਾਂ ਕਿ ਜਿਹੜੇ ਵਾਇਰਸ ਫੈਲਾਉਣ ਵਾਲੇ ਕੀੜੇ ਹੈਗੇ, ਜਿਵੇਂ ਚਿੱਟੀ ਮੱਖੀ ਤੇ ਤੇਲਾ, ਉਹ ਇਹਦੇ ਵਿੱਚ ਉੱਪਰ ਬੈਠ ਕੇ ਰਸ ਚੂਸ ਕੇ ਦੁਬਾਰਾ ਜਿਹੜੇ ਤੰਦਰੁਸਤ ਬੂਟੇ ਆ, ਉਹਨਾਂ ਦੇ ਵਿੱਚ ਉਹ ਬਿਮਾਰੀ ਨਾ ਫੈਲਾ ਸਕਣ। ਤੇ ਜੇ ਕੋਈ ਕਹੇ ਕਿ ਬਿਨਾਂ ਇਹ ਕੰਮ ਕੀਤਿਆਂ ਉਹ ਚੰਗਾ ਬੀਜ ਪੈਦਾ ਕਰ ਸਕਦਾ ਖੇਤ ਦੇ ਵਿੱਚ, ਓਪਨ ਖੇਤ ਦੇ ਵਿੱਚ, ਤੇ ਭਾਈ ਇਹ ਹੈਗਾ ਵੱਡਾ ਝੂਠ। ਇਸ ਕਰਕੇ ਜਿਹੜੀ ਰੋਗਿੰਗ ਹੈ, ਮਤਲਬ ਬਿਮਾਰ ਬੂਟੇ ਪੁੱਟਣਾ, ਰਲੇ ਹੋਏ ਬੂਟੇ ਪੁੱਟਣਾ, ਇਹ ਇੱਕ ਐਸੀ ਕਿਰਿਆ ਆ ਕਿ ਇਹ ਹਰ ਚੰਗੇ ਜ਼ਿਮੀਂਦਾਰ ਨੂੰ, ਕਿਉਂਕਿ ਹਰ ਜ਼ਿਮੀਂਦਾਰ ਨੇ ਆਪਣੇ ਲਈ ਕੁਛ ਨਾ ਕੁਛ ਬੀਜ ਤੇ ਬਣਾਉਣਾ ਹੀ ਹੁੰਦਾ ਆ, ਇਹ ਪ੍ਰਕਿਰਿਆ ਤਾਂ ਸਿੱਖਣੀ ਹੀ ਪੈਣੀ ਆ ਵੀਰੋ। ਜੇ ਤੁਸੀਂ ਕਹਿੰਦੇ ਆ ਨਾ ਵੀ ਖੇਤ ਦੇ ਵਿੱਚ ਜਾ ਕੇ ਸਾਡਾ ਤਾਂ ਪਜਾਮਾ ਗਿੱਲਾ ਹੋ ਜੂ ਸਵੇਰੇ ਸਵੇਰੇ, ਹੈਂ, ਜਾਂ ਫਿਰ ਸਾਡੇ ਤਾਂ ਪੈਰਾਂ ਨੂੰ ਮਿੱਟੀ ਚੁੰਬੜ ਜੂਗੀ, ਫੇਰ ਭਾਈ ਬੀਜ ਜਿਹੜਾ ਹੈ ਨਾ, ਉਹ ਤੁਹਾਡਾ ਕਦੇ ਵੀ ਇੰਪਰੂਵ ਨਹੀਂ ਹੋਣਾ, ਉਹ ਮਾੜਾ ਹੀ ਰਹਿਣਾ ਆ। ਤੇ ਜੇਕਰ ਤੁਸੀਂ ਕਹੋ ਨਾ ਜੀ ਸਾਡੇ ਤਾਂ 200-250 ਰੁਪਏ ਨੂੰ ਬੰਦੇ ਆ ਕੇ ਖੇਤ ਸਾਫ਼ ਕਰ ਦਿੰਦੇ ਆ, ਇਹ ਵੀ ਕੋਈ ਵੱਡਾ ਸੱਚ ਨਹੀਂ ਹੈਗਾ। ਉਹ 200-250 ਵਾਲਿਆਂ ਨੇ ਨਾ ਉਸੇ ਤਰੀਕੇ ਦੀ ਰੋਗਿੰਗ ਕਰਨੀ ਆ, ਬਸ ਕੰਮ ਚਲਾਊ ਜੀ। ਇਸ ਕਰਕੇ ਤੁਹਾਨੂੰ ਜੇ ਤੁਸੀਂ ਆਲੂ ਦੀ ਬੀਜ ਦੇ ਬਾਦਸ਼ਾਹ ਬਣਨਾ ਚਾਹੁੰਦੇ ਹੋ ਤੇ ਤੁਹਾਨੂੰ ਨਾ ਇੱਕ ਵਾਰੀ ਤਾਂ ਰੋਗਿੰਗ ਖੁਦ ਸਿੱਖਣੀ ਹੀ ਪੈਣੀ ਹੈ। ਮੈਂ ਕਹਿੰਦਾ ਹੁੰਦਾ ਬਾਕੀ ਸਾਰੇ ਕੰਮ ਕਰਵਾ ਲਓ ਜਿਹਦੇ ਕੋਲੋਂ ਮਰਜ਼ੀ, ਪਰ ਰੋਗਿੰਗ ਦੇ ਵਿੱਚ ਆਪ ਖੇਤ ਦੇ ਵਿੱਚ ਨਾਲ ਰਹੋ। ਇਹ ਕੰਮ ਦੂਸਰੇ ਦੇ ਹੱਥ 100% ਨਹੀਂ ਛੱਡਿਆ ਜਾ ਸਕਦਾ।